ਪੂਰੇ ਦੇ ਪੂਰੇ EUROPE ਦੇ ਵਿੱਚ ਨਵਾਂ ਪੰਗਾ ਪੈ ਗਿਆ ਵਾ, ITALY ਦੇ, ਜਰਮਨੀ ਦੇ, ਫਰਾਂਸ ਦੇ, ਪੁਰਤਗਾਲ ਦੇ ਵਿੱਚ। ਜਿਨ੍ਹਾਂ ਵੀਰਾਂ ਨੇ ਡੌਂਕੀ ਲਾ ਕੇ ਇਹਨਾਂ ਕੰਟਰੀਆਂ ਦੇ ਵਿੱਚ ਐਂਟਰੀ ਲਈ ਏ, ਇਹਨਾਂ ਕੰਟਰੀਆਂ ਦੇ ਵਿੱਚ ਇਹਨਾਂ ਦੇ ਫਿੰਗਰ ਨੇ, ਉਹਨਾਂ ਨੂੰ ਮੋਸਟਲੀ ਚਾਂਸ ਨੇ ਕਿ ਦੋ ਹਜ਼ਾਰ ਸਤਾਈ ਤੋਂ ਪਹਿਲਾਂ ਪਹਿਲਾਂ ਯੁਗਾਂਡਾ ਜਾਂ ਫਿਰ ਕੀਨੀਆ ਦੇ ਵਿੱਚ ਟਰਾਂਸਫਰ ਕਰਕੇ ਉੱਥੇ ਉਹਨਾਂ ਦਾ ਕੇਸ ਸੁਣ ਕੇ, ਜੇ ਤੇ ਕੇਸ ਪਾਸ ਹੋ ਜਾਂਦਾ ਫਿਰ ਉਹਨਾਂ ਨੂੰ ITALY EUROPE ਦੇ ਵਿੱਚ ਸੱਦ ਲਿਆ ਜਾਏਗਾ, ਨਹੀਂ ਤੇ ਉਹਨਾਂ ਨੂੰ ਵਾਪਸ ਇੰਡੀਆ, ਪਾਕਿਸਤਾਨ ਡਿਪੋਰਟ ਕਰ ਦਿੱਤਾ ਜਾਵੇਗਾ। ਇਹ ਹੁਣ ਨਵਾਂ ਪੰਗਾ ਪੈਣ ਲੱਗਾ ਵੇ। ਇਹ ਕਿੰਨੀ ਦੇਰ ਤੱਕ ਕਨਫਰਮੇਸ਼ਨ ਹੋਏਗੀ? ਕਿਉਂਕਿ ਯੂਰਪੀਅਨ ਯੂਨੀਅਨ ਦੀ ਜਿਹੜੀ ਮੋਸਟ ਹਾਈ ਰੇਟਿਡ ਜਿਹੜੀਆਂ ਲਾ ਕੰਪਨੀਆਂ ਨੇ, ਉਹਨਾਂ ਇਹ ਕਾਨੂੰਨ ਪਾਸ ਕਰ ਛੜਿਆ ਵੇ। ਤੇ ਹੁਣ ਜਿਹੜਾ ਵੀ ਕੋਈ ਵੀਰ ਡੌਂਕੀ ਲਾ ਕੇ EUROPE ਦੇ ਵਿੱਚ ਆਉਂਦਾ ਵੇ, ਉਹਦੇ ਲਈ ਹੁਣ ਕੋਈ ਨਵਾਂ ਪੰਗਾ ਹੋ ਸਕਦਾ ਵੇ। ਉਹਨੂੰ ਜਿਹੜਾ ਨਾ ਉਹ ਯੁਗਾਂਡਾ ਜਾਂ ਫਿਰ ਕੀਨੀਆ ਜਿਹੜਾ ਨਾ ਉਹਦਾ ਕੇਸ ਸੁਣਾਇਆ ਜਾਏਗਾ। ਜੇ ਤੇ ਪਾਸ ਹੋ ਜਾਂਦਾ ਤੇ ਫਿਰ ਉਹਨੂੰ EUROPE ਐਂਟਰੀ ਕਰਵਾਈ ਜਾਏਗੀ, ਨਹੀਂ ਤਾਂ ਉਹਨੂੰ ਵਾਪਸ ਇੰਡੀਆ, ਪਾਕਿਸਤਾਨ ਡਿਪੋਰਟ ਕੀਤਾ ਜਾਵੇਗਾ। ਦੂਜੇ ਨੰਬਰ ਤੇ ਦੂਜੇ ਨੰਬਰ ਤੇ ਇੰਸਟਾ ਤੇ ਫੇਸਬੁੱਕ ਤੇ ਹਰ ਇੱਕ ਵੀਡੀਓ ਦੇ ਕਮੈਂਟ ਦੇ ਥੱਲੇ ਇਹ ਸਵਾਲ ਪੁੱਛਿਆ ਜਾਂਦਾ, ਪੇਪਰ ਕਦੋਂ ਨਿਕਲਣਗੇ, ਕਦੋਂ ਨਿਕਲਣਗੇ? ਤੇ ਬਹੁਤ ਸਾਰੇ ਵੀਰ ਮੇਰੇ ਨਾਲ ਨਾਰਾਜ਼ ਵੀ ਨੇ ਕਿ ਤੁਸੀਂ ਜਿਹੜਾ ਨਾ ਇੰਸਟਾਗ੍ਰਾਮ ਤੇ ਰਿਪਲਾਈ ਨਹੀਂ ਕਰਦੇ। ਵੀਰੋ, ਪਹਿਲੇ ਨੰਬਰ ਤੇ ਤੇ ਗੱਲ ਇਹ ਵੇ ਕਿ ਇੰਸਟਾਗ੍ਰਾਮ ਤੇ ਮੈਂ ਹਰ ਉਸ ਵੀਰ ਦਾ ਰਿਪਲਾਈ ਕਰਨਾ ਜਿਹਦਾ ਮੈਂ ਵੀਡੀਓ ਦੇ ਵਿੱਚ ਜਾਂ ਫਿਰ ਕਿਸੇ ਵੀ ਹੋਰ ਸੋਸ਼ਲ ਮੀਡੀਆ ਪਲੇਟਫਾਰਮ ਦੇ ਉੱਤੇ ਰਿਪਲਾਈ ਨਹੀਂ ਦਿੱਤਾ ਹੁੰਦਾ, ਉਸ ਵੀਰ ਦਾ ਮੈਂ ਰਿਪਲਾਈ ਜ਼ਰੂਰ ਕਰਨਾ ਵਾ। ਬਾਕੀ ਹਰ ਇੱਕ ਵੀਰ ਇਹ ਪੁੱਛਦਾ ਜੀ ਮੈਂ ਅਠਾਰਾਂ ਨੂੰ ਪੇਪਰ ਭਰੇ ਸਨ, ਇੱਕੀ ਨੂੰ ਭਰੇ ਸਨ, ਪੱਚੀ ਨੂੰ ਭਰੇ ਸਨ, ਸਾਨੂੰ ਦੱਸੋ ਪੇਪਰ ਕਦੋਂ ਨਿਕਲਣਗੇ। ਮੈਂ ਪਿਛਲੀਆਂ ਦੋ ਤੋਂ ਤਿੰਨ ਵੀਡੀਓ ਬਣਾਈਆਂ ਨੇ, ਉਹਨਾਂ ਤਿੰਨਾਂ ਤੋਂ ਚੌਂ ਵੀਡੀਓ ਦੇ ਵਿੱਚ ਮੈਂ ਦੱਸ ਛੜਿਆ ਵੇ ਕਿ ਪੇਪਰ ਤੁਹਾਡੇ ਕਦੋਂ ਤੱਕ ਨਿਕਲ ਸਕਦੇ ਨੇ। ਮੈਂ ਫਾਈਨਲ ਡੇਟ ਵੀ ਤੁਹਾਨੂੰ ਦੱਸ ਛੱਡੀ ਏ ਕਿ ਇੱਕੀ ਜੂਨ ਤੋਂ ਬਾਅਦ ਪੇਪਰ ਨਿਕਲਣੇ ਸ਼ੁਰੂ ਹੋਣਗੇ। ਅੱਗੋਂ ਤੁਸੀਂ ਵੀਡੀਓ ਨਾ ਵੇਖੋ ਤੇ ਉਹ ਫਿਰ ਤੁਹਾਡੇ ਵੇ, ਮੇਰੇ ਤੇ ਨਾ ਜ਼ਿੰਮੇ ਪਾਇਆ ਕਰੋ ਕਿ ਜੀ ਤੁਸੀਂ ਮੈਸੇਜ ਦਾ ਰਿਪਲਾਈ ਨਹੀਂ ਦਿੰਦੇ। ਹਰ ਚੀਜ਼ ਕਨਫਰਮ, ਔਥੈਂਟਿਕ ਤੇ ਆਪਣੇ ਤੋਂ ਆਪਣੇ, ਲਾਈਕ ਮੈਂ ਆਪਣੀ ਜ਼ਿੰਮੇਵਾਰੀ ਦੇ ਨਾਲ ਤੁਹਾਨੂੰ ਹਰ ਇੱਕ ਨਿਊਜ਼, ਹਰ ਇੱਕ ਅਪਡੇਟ ਦੇਣਾ ਵਾ। ਉਸ ਤੋਂ ਬਾਅਦ ਜਿੰਨੀਆਂ ਵੀ ਲਾਈਕ ਗੁੱਡ ਨਿਊਜ਼ਾਂ ਨੇ, ਖੁਸ਼ਖਬਰੀਆਂ ਨੇ, ਇਹ ਇੱਕੀ ਜੂਨ ਤੋਂ ਬਾਅਦ ਹੀ ਆਉਣੀਆਂ ਸ਼ੁਰੂ ਹੋਣਗੀਆਂ, ਕਿਉਂਕਿ ਇੱਕੀ ਜੂਨ ਤੋਂ ਬਾਅਦ ਹੀ ਮਾਰਚ ਵਾਲੇ ਜਿਹੜੇ ਪੇਪਰ ਨੇ ਉਹ ਨਿਕਲਣੇ ਸ਼ੁਰੂ ਹੋਣਗੇ। ਤੇ ਹਰ ਵੀਰ ਮਿੱਤਰ ਅੱਗੇ ਰਿਕੁਐਸਟ ਹੈ ਕਿ ਵੀਡੀਓ ਨੂੰ ਪੂਰੇ ਤੱਕਿਆ ਕਰੋ, ਇੰਸਟਾਗ੍ਰਾਮ ਤੇ ਫਾਲੋ ਕਰ ਲਵੋ, ਤਾਂ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਘੱਟ ਸਮੇਂ ਦੇ ਵਿੱਚ ITALY ਦੀ ਹਰ ਇੱਕ ਅਪਡੇਟ ਲੱਭ ਜੇ ਕਰੇ ਤੇ ਫਿਰ ਤੁਸੀਂ ਇੰਸਟਾਗ੍ਰਾਮ ਤੇ ਫਾਲੋ ਕਰ ਲਵੋ ਤੇ ਇਸ ਚੈਨਲ teach visa Punjabi ਨੂੰ ਸਬਸਕ੍ਰਾਈਬ ਕਰੋ। ਮਿਲਨੇ ਆ ਤੁਹਾਨੂੰ ਨੈਕਸਟ ਵੀਡੀਓ ਦੇ ਵਿੱਚ। ਰੱਬ ਰਾਖਾ ਵੀਰੋ।